ਸੂਰੀ ਸਾਹਿਬ, Nawanshahr ਦੇ ਲੀਡਰਾਂ ਤੇ ਗੱਲ ਕੀਤੀ ਬੜਾ ਟਾਈਮ ਹੋ ਗਿਆ। ਮੇਰਾ ਫਿਰ ਇੱਕ ਵਾਰ ਦਿਲ ਕਹਿੰਦਾ ਕਿ ਅਸੀਂ Nawanshahr ਦੇ ਲੀਡਰਾਂ ਤੇ ਕੋਈ ਚਰਚਾ ਕਰੀਏ ਕਿ ਤੁਹਾਡੀ ਕੀ ਰਾਏ ਹੈ ਤੇ ਤੁਸੀਂ ਕੀ ਸੁਝਾਅ ਦਿਓਗੇ ਸਾਡੇ ਜਿੰਨੇ ਵੀ ਪਰਿਵਾਰਕ ਮੈਂਬਰ ਦੇਖ ਰਹੇ।
ਤੂੰ ਜਾਣ ਕੇ ਚਿੰਜੜੀ ਜੀ ਛੇੜਦਾ ਨਾ, ਸਵਾਦ ਲੈਂਦਾ। ਪਰ ਪਹਿਲੀ ਗੱਲ ਇਹ ਹੈ rakesh sabi, ਇਹ ਲੀਡਰ ਨਹੀਂ ਹੈ, ਸਿਆਸਤਦਾਨ ਹੈ।
ਹੂੰ
ਅੱਜ ਤੋਂ ਲੀਡਰ ਨਹੀਂ ਕਹਿਣਾ, ਸਿਆਸਤਦਾਨ ਕਹਿਣਾ, ਕਿਉਂਕਿ ਲੀਡਰ ਤਾਂ ਉਹ ਹੁੰਦੇ ਜਿਹੜੇ ਆਪਣੇ ਲੋਕਾਂ ਨੂੰ ਅੱਗੇ ਲੈ ਕੇ ਜਾਣ, ਇਹ ਤਾਂ ਪਿੱਛੇ ਸਿੱਟੀ ਜਾਂਦੇ ਆ।
ਜੀ। ਹੂੰ
ਅੱਛਾ, ਮੈਂ ਨਾ ਉਹਦਾ ਸ਼ੇਰ ਬੋਲ ਦਿੰਦਾ ਤੇ ਮੇਰੇ ਜ਼ਿਹਨ 'ਚ ਇੱਕ ਗੱਲ ਆਈ, ਕਹਿੰਦਾ ਕਿ ਇੰਨੀ ਕੁ ਗੱਲ ਸਾਰੀ ਹੈ, ਬਾਗ ਦਾ ਰਾਖਾ ਉਹ ਬਣਨ ਨੂੰ ਫਿਰਦਾ ਜਿਹਦੇ ਹੱਥ ਵਿੱਚ ਆ ਰਹੀ ਹੈ ਕਿ ਕੱਲਾ ਕੱਲਾ ਬੂਟਾ ਉਧੇੜ ਦੂੰ।
ਹੂੰ ਹੂੰ
ਸਭ ਘੜੇ ਦੀਆਂ ਮੱਛੀਆਂ, ਜਹਾਜ਼ ਆਪ ਚਲਾਉਣਾ ਨਹੀਂ ਆਉਂਦਾ ਤੇ ਦੂਜੇ ਕਿਸ ਨੂੰ ਚਲਾਉਣ ਨਹੀਂ ਦਿੰਦੇ, ਕਬਜ਼ਾ ਕਰਨਾ ਚਾਹੁੰਦੇ।
ਹੂੰ
ਹੁਣ ਜਦ ਹੀ ਜਹਾਜ਼ ਚਲਾਉਣਾ ਨਹੀਂ ਆਊਗਾ, ਅਸਮਾਨ 'ਚ ਕਿੱਦਾਂ ਉੱਡੂਗਾ? ਤਾਂ ਨਵੇਂ ਸ਼ਹਿਰ ਦੀ ਤਰੱਕੀ ਵੀ ਐਦਾਂ ਹੀ ਖੜੀ ਆ, ਕਿਉਂਕਿ ਜਹਾਜ਼ ਤਾਂ ਚਲਾਉਣਾ ਨਹੀਂ ਆਉਂਦਾ। ਔਰ ਦੋ ਪੈਗ ਲੱਗ ਜਿਵੇਂ ਭਗਵੰਤ ਮਾਨ, ਉਹਨਾਂ ਦੀ ਗੱਲ ਨਹੀਂ ਕਿ ਕਹਿੰਦਾ ਮੈਂ ਹੀ ਚਲਾਉਂ।
ਹੂੰ
ਮੈਨੂੰ ਨਾ ਗੱਲ ਯਾਦ ਆ ਗਈ, ਸਿਆਸਤਦਾਨ ਨੇ ਤੁਸੀਂ ਗੱਲ ਕੀਤੀ, ਮੈਂ ਕਿਹਾ ਧੁਰ ਅੰਦਰ ਤੱਕ ਜਾਊ।
ਵਧੀਆ ਵਧੀਆ ਜੀ ਗੱਲ ਸੁਣਾਈਓ ਕੋਈ। ਜੀ, ਆਣ ਦਿਓ।
ਸਿਆਸਤਦਾਨ ਨਾ ਇੱਕ ਵਾਰੀ, ਮਤਲਬ ਜਿਹੜੇ ਸਾਡੇ ਲੋਕਲ ਸਿਆਸਤਦਾਨ ਆ, CM ਤੋਂ ਥੱਲੇ ਤਾਂ ਗੱਲ ਕਰਦੇ ਹੀ ਨਹੀਂ, ਪਹੁੰਚ ਹੀ ਸਿੱਧੀ ਪ੍ਰਾਈਮ ਮਿਨਿਸਟਰ ਤੱਕ ਗੱਲ ਕਰ ਲੈਂਦੇ ਆ ਗੱਲਾਂ ਗੱਲਾਂ 'ਚ ਹੀ, ਕਿਉਂਕਿ ਬੁੱਧੂ ਬਣਾਉਣਾ ਹੁੰਦਾ, ਜੁਮਲੇਬਾਜ਼ੀ ਕਰਨੀ ਹੁੰਦੀ ਆ।
ਜੀ, ਹੂੰ ਹੂੰ
ਇੱਕ ਵਾਰ ਨਾ ਇੱਕ ਸਿਆਸਤਦਾਨ, ਉਹਨੂੰ ਪਤਾ ਲੱਗਦਾ, ਕਹਿੰਦਾ ਕਿ ਕਿਸੇ ਕਸਬੇ 'ਚ ਧਰਨਾ ਲੱਗਿਆ ਆ।
ਅੱਛਾ।
ਆਪਣੇ ਪੀਏ ਨੂੰ ਕਹਿੰਦਾ ਕਿ ਚਲੀਏ, ਫੁੱਟ 'ਚ ਲਈਏ ਚੱਲ ਕੇ।
ਹੂੰ
ਕਹਿੰਦਾ ਠੀਕ ਹੈ ਜੀ, ਚੱਲਦੇ ਆ। ਕਹਿੰਦਾ ਸਾਰੀ ਮੀਡੀਆ ਵੀ ਬੁਲਾ ਲਓ, ਅੱਜ ਮੈਂ ਦੇਖਿਓ, ਕਹਿੰਦਾ ਤੁਹਾਨੂੰ ਰੰਗ ਦਿਖਾਉਂਦਾ, ਅੱਜ ਦਿਖਾਣਾ ਕਹਿੰਦਾ ਆਪਣਾ ਜਲਵਾ।
ਹੂੰ
ਚਲੋ ਜੀ, ਕਸਬੇ 'ਚ ਪਹੁੰਚ ਜਾਂਦੇ ਆ, ਲੋਕੀ ਬੈਠੇ ਹੁੰਦੇ ਧਰਨਾ ਪ੍ਰਦਰਸ਼ਨ ਤੇ। ਹੁਣ ਪਿੱਛੇ ਹੋਮਵਰਕ ਵੀ ਨਹੀਂ ਕਰਕੇ ਆਉਂਦਾ, ਸਿੱਧਾ ਜਾ ਕੇ, ਕਿਉਂਕਿ ਆਪਣੇ ਤੇ ਭਰੋਸਾ ਹੀ ਬੜਾ।
ਹੂੰ
ਖਾਨਦਾਨੀ ਜਿੰਨੇ ਵੀ ਪੋਲੀਟੀਸ਼ੀਅਨਸ ਨੇ, Punjab ਦੀ ਗੱਲ ਕਰੀਏ, ਸਿਆਸਤਦਾਨ ਜਿੰਨੇ ਵੀ ਆ, ਖਾਨਦਾਨੀ ਸਿਆਸਤਦਾਨ ਆ, ਘਰਾਂ 'ਚ ਹੀ ਸਿਆਸਤ ਹੈ, ਕੋਈ ਸੰਘਰਸ਼ ਕਰਕੇ ਤਾਂ ਅੱਗੇ ਆਇਆ ਨਹੀਂ ਬਹੁਤਾ।
ਜੀ ਜੀ।
ਤਾਂ ਚਲੋ ਜੀ, ਉਹ ਕਸਬੇ 'ਚ ਪਹੁੰਚਦਾ ਹੈ, ਲੋਕ ਹਾਹਾਕਾਰ ਮਚੀ ਹੁੰਦੀ ਆ। ਉਹ ਆਪਣੇ ਰੋਹ 'ਚ ਦੋ ਚਾਰ ਰੁਪਈਏ ਇੱਧਰ ਫਿਰਦੇ, ਦੋ ਚਾਰ ਰੁਪਈਏ ਇੱਧਰ ਫਿਰਦੇ, ਦੋ ਚਾਰ ਗਨਮੈਨ ਇੱਧਰ, ਦੋ ਚਾਰ ਬਾਊਂਸਰ ਇੱਧਰ।
ਹੂੰ ਹੂੰ
ਕਹਿੰਦਾ ਹਾਂਜੀ ਜੀ, ਦੱਸੋ ਕੀ ਹੈ ਮਸਲਾ ਹੈ? ਟੌਰ ਨਾਲ ਕੁੜਤਾ ਪਜਾਮਾ ਪਾਇਆ, ਉੱਚਾ ਕੱਦ, ਹਾਂਜੀ ਦੱਸੋ ਕੀ ਹੈ ਮਸਲਾ? ਉਹ ਕਹਿੰਦੇ ਜੀ ਕਿ ਸਾਡੇ ਦੋ ਮਸਲੇ ਆ।
ਹੂੰ
ਕਹਿੰਦਾ ਦੋ ਨਹੀਂ, ਪਹਿਲਾਂ ਇੱਕ ਦੱਸੋ, ਮੌਕੇ ਤੇ ਹੱਲ ਕਰੂ। ਕਹਿੰਦਾ ਰੋਬ ਨਾ।
ਹੂੰ
ਉਹ ਕਹਿੰਦੇ ਮਾਈ ਬਾਪ, ਗੱਲ ਏਦਾਂ ਆ ਕਿ ਸਾਡੇ ਇੱਥੇ ਜਿਹੜਾ ਹਸਪਤਾਲ ਆ ਸਰਕਾਰੀ, ਉੱਥੇ ਇੱਕ ਡਾਕਟਰ ਹੈ, ਕਿਤੇ ਕਿਤੇ ਆਉਂਦਾ, ਕਿਤੇ ਕਿਤੇ ਨਹੀਂ ਆਉਂਦਾ।
ਹੂੰ
ਇੱਕ ਨਰਸ ਆ, ਉਹ ਵਿਚਾਰੀ ਕਿਹਨੂੰ ਕਿਹਨੂੰ ਦੇਖੇ, ਦਵਾਈਆਂ ਵੀ ਨਹੀਂ ਮਿਲਦੀਆਂ। ਬਸ ਬਸ ਤੁਹਾਡੀ ਗੱਲ ਪਹੁੰਚ ਗਈ। ਪੀਏ ਨੂੰ ਕਹਿੰਦਾ, ਪੀਏ ਲਾ ਸੀਐਮ ਸਾਹਿਬ ਨੂੰ ਫੋਨ।
ਹੂੰ।
ਲੋਕ ਦੇਖਣ ਕਿ ਸਿੱਧਾ ਸੀਐਮ, ਐਡੀ ਪਹੁੰਚ। ਉਹ ਫੋਨ ਫੜਦਾ, ਕਹਿੰਦਾ ਸੀਐਮ ਸਾਹਿਬ ਮੈਂ ਬੋਲ ਰਿਹਾ, ਮੈਂ ਗੱਲ ਕਰਨੀ ਚਾਹੁੰਦਾ, ਮੈਂ ਫਲਾਨੇ ਪਿੰਡ ਚ ਆਇਆ ਹੋਇਆ ਤੇ ਫਲਾਨਾ ਪਿੰਡ ਮੇਰੇ ਹਲਕੇ 'ਚ ਪੈਂਦਾ, ਇੱਥੇ ਲੋਕ ਪਰੇਸ਼ਾਨ ਨੇ, ਡਾਕਟਰ ਨਹੀਂ ਆਂਦਾ, ਨਰਸ ਇੱਕੋ ਹੀ ਹੈ, ਦਵਾਈਆਂ ਨਹੀਂ ਮਿਲਦੀਆਂ।
ਹੂੰ। ਹੂੰ।
ਮੈਂ ਕੱਲ ਤੁਹਾਡੇ ਕੋਲ ਸਵੇਰੇ ਪਹੁੰਚ ਰਿਹਾ ਸੀਐਮ ਹਾਊਸ, ਤੁਸੀਂ ਆਫਿਸ ਜਾਓ, ਸੈਕਟਰੀਏਟ ਜਾਓ, ਉਸ ਤੋਂ ਪਹਿਲਾਂ ਹੀ ਮੈਂ ਤੁਹਾਡੇ ਕੋਲ ਪਹੁੰਚ ਰਿਹਾ ਤੁਹਾਡੇ ਹਾਊਸ।
ਹੂੰ।
ਜੇ ਤੁਸੀਂ ਸਾਈਨ ਕੀਤੇ ਤਾਂ ਠੀਕ, ਨਹੀਂ ਤਾਂ ਤੁਹਾਡਾ ਹੱਥ ਫੜ ਕੇ ਸਾਈਨ ਕਰਾਉਂਗਾ, ਮੈਂ ਆਪਣੇ ਲੋਕਾਂ ਨੂੰ ਤੰਗੀ ਨਹੀਂ ਆਉਣ ਦਊਂਗਾ।
ਹੂੰ।
ਪੀਏ ਕਹਿੰਦੇ ਓਏ ਜਿੰਦਾਬਾਦ ਜਿੰਦਾਬਾਦ, ਪੂਰਾ ਹਲਕਾ ਵੀ ਜਿੰਦਾਬਾਦ ਜਿੰਦਾਬਾਦ ਕਰਨ ਲੱਗ ਪਿਆ, ਪੂਰਾ ਕਸਬਾ ਜਿੰਦਾਬਾਦ ਕਰਨ ਲੱਗ ਪਿਆ ਕਿ ਐਡੀ ਪਹੁੰਚ।
ਨਾ। ਹੂੰ।
ਤੇ ਵਿੱਚ ਵਿਚਾਰੇ ਦੋ ਸੂਝਵਾਨ ਬਜ਼ੁਰਗ ਸੀਗੇ ਮੋਹਤਬਰ, ਉਹ ਕਹਿੰਦੇ ਮਾਈ ਬਾਪ ਹੁਣ ਦੂਜੀ ਵੀ ਬੇਨਤੀ ਕਰੀਏ। ਉਹ ਜਿਹੜਾ ਸਿਆਸਤਦਾਨ ਸੀ ਚੌੜਾ ਹੋ ਕੇ ਬਹਿ ਗਿਆ, ਕਹਿੰਦਾ ਪੇਸ਼ ਕਰੋ।
ਹੂੰ।
ਉਹ ਕਹਿੰਦੇ ਕਿ ਮਾਈ ਬਾਪ ਬੇਨਤੀ ਬਸ ਇੰਨੀ ਹੈ ਕਿ ਪਿਛਲੇ ਤਿੰਨ ਮਹੀਨੇ ਤੋਂ ਨਾ ਸਾਡੇ ਕਸਬੇ ਦੀ ਬਾਕੀਆਂ ਨਾਲ ਕਨੈਕਟੀਵਿਟੀ ਟੁੱਟੀ ਹੋਈ ਹੈ, ਕਿਉਂਕਿ ਜਿੰਨੇ ਵੀ ਫੋਨਾਂ ਵਾਲੇ ਟਾਵਰ ਆ ਸਾਰੇ ਬੰਦ ਪਏ, ਕਿਸੇ ਦਾ ਫੋਨ ਨਹੀਂ ਚੱਲਦਾ।
ਜੀ। ਹੂੰ।
ਮਤਲਬ ਇਹ ਟਾਵਰ ਬੰਦ ਤੇ ਵੀ ਸੀਐਮ ਨੂੰ ਫੋਨ ਲਾ ਲੈਂਦੇ ਆ, ਇੰਨੀ ਕੁ ਪਹੁੰਚ ਆ। ਜੇ ਰੇਲਵੇ ਰੋਡ ਨਹੀਂ ਬਣਦੀ ਤਾਂ ਸੀਐਮ ਦੀ ਗੱਲ ਕਰਦੇ ਆ, ਜੇ ਕੋਈ ਹੋਰ ਮਸਲਾ ਤਾਂ ਸੀਐਮ ਦੀ ਗੱਲ ਕਰਦੇ, ਨਵੇਂ ਪੁਰਾਣੇ ਸਾਰੇ ਇੱਕੋ ਜਿਹੇ ਆ।
ਹੂੰ। ਹੂੰ।
ਤਾਂ ਪਹੁੰਚ ਉੱਥੇ ਤੱਕ ਰੱਖਦੇ, ਉਹਦੇ ਪਿੱਛੇ ਕਸੂਰਵਾਰ ਕੌਣ ਹੈ? ਕਿਉਂਕਿ ਇਤਿਹਾਸ ਇਸ ਗੱਲ ਦੀ ਗਵਾਹੀ ਦਿੰਦਾ ਕਿ ਅਸੀਂ ਇਤਿਹਾਸ ਤੋਂ ਕਦੇ ਕੁਝ ਨਹੀਂ ਸਿੱਖਦੇ।
ਹੂੰ।
ਇੱਕ ਹੋਰ ਗੱਲ ਦੱਸ ਦਿੰਦਾ, ਇੱਕ ਵਾਰ ਨਾ ਇੱਕ ਜੱਲਾਦ ਕਸਾਈ,
ਜੀ।
ਮੁਰਗੀਆਂ ਵੱਢਣ ਵਾਲਾ ਕਸਾਈ, ਉਹਦੇ ਕੋਲ ਆਰਡਰ ਆਂਦਾ, ਉਹ ਕਹਿੰਦੇ ਜੀ ਮੁਰਗੀ ਵੱਢ ਦਿਓ। ਤੇ ਉਹ ਕਹਿੰਦਾ ਮੁਰਗੀ ਵੱਢਣ ਤੋਂ ਪਹਿਲਾਂ ਨਾ, ਕਿਉਂਕਿ ਭੈੜੇ ਹੁੰਦੀ ਆ, ਸੁਭਾਅ ਭੈੜਾ, ਕਹਿੰਦਾ ਤੇ ਖੰਭ ਨੋਚ ਕੁਰੇਦ ਆਪਣੇ ਕਰਿੰਦੇ ਨੂੰ, ਕਹਿੰਦਾ ਉਹ ਇੱਕ ਇੱਕ ਕਰਕੇ ਸਾਰੇ ਕੁਰੇਦ ਦਿੰਦਾ, ਮੁਰਗੀ ਤੜਫਦੀ ਆ।
ਹੂੰ।
ਤੇ ਜਾਨੂੰ ਜਿਹਨੇ ਆਰਡਰ ਦਿੱਤਾ ਹੁੰਦਾ ਕਹਿੰਦਾ ਰੁਕ ਜਾ ਯਾਰ, ਕੱਲ੍ਹ ਨੂੰ ਲੈ ਕੇ ਜਾਵਾਂਗੇ, ਫਰੈਸ਼ ਲੈ ਕੇ ਜਾਵਾਂਗੇ, ਇਹੀ ਕਰਦੇ।
ਜੀ।
ਤੇ ਉਹ ਕਹਿੰਦਾ ਆਪਣੇ ਕਰਿੰਦੇ ਨੂੰ, ਜਿਹੜਾ ਜੱਲਾਦ ਸੀ ਕਸਾਈ, ਕਹਿੰਦਾ ਉਹਨੂੰ ਖੁੱਡ 'ਚ ਤਾੜ ਦੇ, ਕਹਿੰਦਾ ਫੜਨਾ ਕਿੱਦਾਂ ਯਾਰ, ਇਹ ਤਾਂ ਖੂਨੋਂ ਖੂਨ ਹੋਈ ਆ।
ਹੂੰ।
ਕਹਿੰਦਾ ਲੈ ਫੜ, ਹੱਥ 'ਚ ਉਹਦੇ ਚੋਗਾ ਦਿੰਦਾ, ਕਹਿੰਦਾ ਇਹਨੂੰ ਚੋਗੇ ਨੂੰ ਖਿਲਾਰਦਾ ਚੱਲ, ਇਹਨੇ ਤੇਰੇ ਮਗਰ ਆਪੇ ਖੁੱਡੇ 'ਚ ਆ ਜਾਣਾ। ਸੋ ਮਤਲਬ ਇੱਕ ਪਾਸੇ ਤਾਂ ਕਸਾਈ ਨੇ ਖੰਭ ਨੋਚੇ, ਮਗਰ ਇਹ ਚੋਗਾ ਪਾਤਾ ਤੇ ਮੁਰਗੀ ਮਗਰ ਮਗਰ, ਔਰ ਹਲਾਲ ਹੋਣ ਨੂੰ ਤਿਆਰ।
ਹੂੰ।
ਸੋ ਅਸੀਂ ਲੋਕ ਵੀ ਇਤਿਹਾਸ ਤੋਂ ਕੁਝ ਨਹੀਂ ਸਿੱਖਦੇ। ਪਹਿਲਾ ਹੁੰਦਾ ਕਹਿੰਦੇ ਇਹ ਮਾੜਾ, ਦੂਜੇ ਨੂੰ ਪਰਖ ਲੈਂਦੇ ਆ, ਦੂਜੇ ਨੂੰ ਕਹਿੰਦੇ ਇਹ ਮਾੜਾ, ਚਲੋ ਪਹਿਲੇ ਹੀ ਚੰਗਾ ਸੀ।
ਹੂੰ।
ਅਸੀਂ ਇਹ ਨਹੀਂ ਦੇਖਦੇ ਕਿ ਜਹਾਜ਼ ਉਡਾਊਗਾ ਕੌਣ, ਕਿਉਂਕਿ ਉਡਾਉਣਾ ਨਾ ਪਹਿਲੇ ਨੂੰ ਆਉਂਦਾ, ਨਾ ਦੂਜੇ ਨੂੰ ਆਉਂਦਾ, ਨਾ ਪਹਿਲੇ ਨੂੰ ਜਹਾਜ਼ ਉਡਾਉਣਾ ਆਉਂਦਾ ਨਾ ਦੂਜੇ ਨੂੰ ਆਉਂਦਾ।
ਜੀ।
ਅਸੀਂ ਇਹ ਨਹੀਂ ਦੇਖਦੇ ਕੋਈ ਤਜਰਬੇਕਾਰ, ਕੋਈ ਪੜ੍ਹਿਆ ਲਿਖਿਆ, ਕੋਈ ਉਹ ਬੰਦਾ ਲੈ ਕੇ ਜਿਹੜਾ ਸੱਚੀ ਜਹਾਜ਼ ਨੂੰ ਉਡਾ ਦੇਵੇ। ਅਸੀਂ ਬਸ ਹੀਰੋ ਲੱਭੀ ਜਾਂਦੇ ਆ, ਔਰ ਜਿਹੜੇ ਹੀਰੋ ਬਣੀ ਬੈਠੇ ਆ ਉਹ ਜੁਮਲੇ ਛੱਡੀ ਜਾਂਦੇ ਆ। ਪੱਲੇ ਪਈ ਗੱਲ?
ਜੀ।